ਜਿੱਥੇ ਗੁਰੂ ਦੇ ਚਰਨ ਪੈ ਜਾਂਦੇ ਆ ਭਾਈ, ਤੇ ਗੁਰੂ ਚਰਨਾਂ ਵਿੱਚ ਕੋਈ ਆ ਕੇ ਬਹਿ ਜਾਵੇ, ਉਹਨੂੰ ਆਪਾਂ ਬਾਹਰ ਭਾਵੇਂ ਜੋ ਮਰਜ਼ੀ ਕਹੀ ਜਾਈਏ ਵੀ ਆਹ ਜਾਤ ਦਾ, ਆਹ ਇਹਦਾ ਹੈ, ਅਸੀਂ ਜਾਤਾਂ ਪਾਤਾਂ ਚੋਂ ਹੀ ਨਹੀਂ ਨਿਕਲੇ ਅਜੇ ਤੱਕ। ਗੁਰਮੁਖੋ, ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦੇਖੋ ਕਿੰਨੇ ਭਗਤ ਨੇ, ਸਾਰੇ ਅੱਡ ਅੱਡ ਜਾਤਾਂ ਦੇ ਸੀ, ਪਰ ਗੁਰੂ ਸਾਹਿਬ ਵੀ ਕਹਿੰਦੇ ਮਾਨਸ ਕੀ ਜਾਤ ਸਭ ਏਕੈ ਪਹਿਚਾਨ। ਅਸੀਂ ਵੰਡੀਆਂ ਪਾਈ ਜਾਂਦੇ ਆ, ਗੁਰੂ ਸਾਹਿਬ ਇਕੱਠੇ ਕਰੀ ਜਾਂਦੇ ਆ। ਦੇਖੋ ਕੀ ਫਰਕ ਹੈ, ਫਿਰ ਕਿਵੇਂ ਮਿਲਾਂਗੇ ਗੁਰੂ ਨੂੰ, ਕਿਹੜਾ ਮੁਖ ਦਿਖਾਉਂਗੇ ਭਾਈ? ਜਦੋਂ ਕੋਈ ਹੰਕਾਰ ਕਰਦਾ ਨਾ ਕਿਸੇ ਵੀ ਚੀਜ਼ ਦਾ, ਚਲੋ ਮੰਨਦੇ ਆ, ਕੋਈ ਕਹਿੰਦਾ ਵੀ ਹਾਂ ਜੀ ਇਹਨੂੰ ਨਹੀਂ, ਇਹ ਭੋਗ ਨਾ ਵਰਤਾਵੇ, ਚੌਰ ਸਾਹਿਬ ਨਾ ਕਰੇ, ਆਹ ਨਾ ਕਰੇ, ਫਿਰ ਜਿਹੜੇ ਆ ਘਰ ਐਡੇ ਐਡੇ ਬਣਾਏ ਹੁੰਦੇ ਨੇ, ਉਹ ਕਿਹਨਾਂ ਦੇ ਬਣਾਏ ਹੁੰਦੇ ਨੇ? ਗਰੀਬਾਂ ਦੇ ਬਣਾਏ ਹੁੰਦੇ। ਮਿਸਤਰੀ ਨੂੰ ਪੁੱਛਦੇ ਹੋ ਵੀ ਕਾਹਦੀ ਕਿਹੜੀ ਜਾਤ ਦਾ? ਫਿਰ ਤਾਂ ਘਰਾਂ 'ਚ ਵੀ ਨਾ ਰਹੋ। ਆ ਪੈਰਾਂ 'ਚ ਜਿਹੜੇ ਜੋੜੇ ਪਾਉਂਦੇ ਉਹ ਕੌਣ ਬਣਾਉਂਦੇ ਆ? ਆ ਕੱਪੜੇ ਪਤਾ ਨਹੀਂ ਕਿਹਨੇ ਕਿਹਨੇ ਬਣਾਏ ਹੋਣਗੇ। ਐਡੇ ਹੀ ਜੇ ਕਿੱਲਾ ਫੜਿਆ ਹੋਇਆ ਗਰਦਨਾਂ ਦੇ ਵਿੱਚ ਜਾਤਾ ਪਾਤਾਂ ਦਾ ਭਾਈ, ਫਿਰ ਬਾਬੇ ਨਾਨਕ ਦੀ ਖੁਸ਼ੀ ਨਹੀਂ ਲੈ ਸਕਦੇ, ਇਹ ਭੁੱਲ ਜਾਓ। ਫਿਰ ਗੁਰੂ ਸਾਹਿਬ ਤਾਂ ਕੱਢਦੇ ਆ, ਇੱਕ ਕਰਦੇ ਆ, ਇੱਕ ਪਿਤਾ ਇੱਕ ਸਕੇ ਹਮ ਬਾਰਕ, ਤੂੰ ਮੇਰਾ ਰਹਾਈ। ਇੱਕੋ ਪਿਤਾ ਦੇ ਪੁੱਤਰ ਆਪਾਂ ਸਾਰੇ ਹੀ ਰਹੀਏ ਭਾਈ ਭਾਈ ਬਣ। ਪਿਤਾ ਦੇ ਪੁੱਤਰ ਆਪਾਂ ਸਾਰੇ ਰਹੀਏ ਭਾਈ ਭਾਈ ਬਣ ਕੇ।
ਪਿਤਾ ਦੇ ਪੁੱਤਰ ਆਪਾਂ ਸਾਰੇ ਰਹੀਏ ਭਾਈ ਭਾਈ ਬਣ ਕੇ। ਇੱਕੋ ਪਿਤਾ ਦੇ ਪੁੱਤਰ ਆਪਾਂ ਸਾਰੇ ਰਹੀਏ ਭਾਈ ਭਾਈ ਬਣ ਕੇ। ਇੱਕੋ ਪਿਤਾ ਦੇ ਪੁੱਤਰ ਅਸੀਂ ਸਾਰੇ ਰਹੀਏ ਭਾਈ ਭਾਈ ਬਣ ਕੇ। ਇੱਕੋ ਪਿਤਾ ਦੇ ਪੁੱਤਰ ਆਪਾਂ ਸਾਰੇ ਰਹੀਏ ਭਾਈ ਭਾਈ ਬਣ ਕੇ।
ਇੱਕੋ ਪਿਤਾ ਦੇ ਪੁੱਤਰ ਆਪਾਂ ਸਾਰੇ ਰਹੀਏ ਭਾਈ ਭਾਈ ਬਣ ਕੇ। ਪਿਤਾ ਦੇ ਪੁੱਤਰ ਆਪਾਂ ਸਾਰੇ ਰਹੀਏ ਭਾਈ ਭਾਈ ਬਣ ਕੇ।
ਇੱਕੋ ਪਿਤਾ ਦੇ ਪੁੱਤਰ ਆਪਾਂ ਸਾਰੇ ਰਹੀਏ ਭਾਈ ਭਾਈ ਬਣ ਕੇ। ਇੱਕੋ ਪਿਤਾ ਦੇ ਪੁੱਤਰ ਆਪਾਂ ਸਾਰੇ ਰਹੀਏ ਭਾਈ ਭਾਈ ਬਣ ਕੇ। ਇੱਕੋ ਪਿਤਾ ਦੇ ਪੁੱਤਰ ਅਸੀਂ ਸਾਰੇ ਰਹੀਏ ਭਾਈ ਭਾਈ ਬਣ ਕੇ। ਇੱਕੋ ਪਿਤਾ ਦੇ ਪੁੱਤਰ ਅਸੀਂ ਸਾਰੇ ਰਹੀਏ ਭਾਈ ਭਾਈ ਬਣ ਕੇ।
ਪਾਤਸ਼ਾਹ ਨੇ।